ਜੰਡਿਆਲਾ ਤੋਂ ਹਰ ਪਿੰਡ ਤੋਂ ਆਏ। ਅਤਵੰਤੇ ਸੱਜਣੋ ਕਾਜ ਕੇ ਫਤਿਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਕਈ ਵਿਚਾਰਾਂ ਕਰਨ ਵਾਸਤੇ ਆਇਆ ਹਾਂ। ਕਈ ਸਵਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛਨੇ ਆ ਤੇ ਉਹਦਾ ਜਵਾਬ ਲੱਭਣਾ ਹੈ ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਸਦਾ ਕੱਟੀ ਉਸ ਮਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋਗੇ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋਗੇ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜਾ ਬੁਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤਾਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸਿਕ ਉਹ ਹੈ ਬੰਦੀ ਸਿਕ ਹੋ ਨਹੀਂ ਖਰੇ ਸਾਲ ਜੇਲ੍ਹ ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਕਿਹੜਾ उन्होंने धर्मपत्री थोड़ी हम आई सी चौंती साल हो गए जेल भाई बलवंत राज उन्ती साल हो गए प्रोफेसर दविंद्रपाल भोलर साल हो गए जगतारा अठाई साल भाई परमजीत सिंह प्योरा न अठाई साल सारी कौम अकाली दल श्रोमणी गुरद्वारा प्रबंधक कमेटी इन्ना बंदी सिखा फिर लगी है ਭਾਈ ਅਮਰਤਪਾਲ ਜੀ ਨੂੰ ਸਾਰੀ ਵਕੀਲਾ ਦੀ ਸੇਵਾ ਐਜੀਪੀਸੀ ਉਹਨਾਂ ਨੇ ਪਰਿਵਾਰਾਂ ਨੂੰ ਸਾਰਾ ਸਾਥ ਐਜੀਪੀਸੀ ਦਿੰਦੀ ਅੱਜ ਚਾਨਕੋਨਾਂ ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬੰਨਾ ਮੈਂ ਪੁੱਛਣਾ ਚਾਹਣਾ ਜਦੋਂ ਅਸੀਂ ਭਾਈ ਰਾਜਵਾਨਾ ਦੀ ਭੈਣ ਨੂੰ ਖੜਾ ਕੀਤਾ ਛੜੋਂ ਵਾਸਤੇ ਮੈਂ ਆਪ ਸਿਮਰਤਜੀਤ ਸਿੰਘ ਮਾਨ ਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਕਤੀ ਬੀਬੀ ਜੀ ਨੂੰ ਉਹਦੀ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਤੀ ਜਕ ਨਹੀਂ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਅੱਪਾ ਸਾਰੇ ਬੰਦੀ ਸਿੰਘ ਛਡਾਉਣੇ ਆ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਕੁਝ ਸਵਾਲ ਪੁੱਛਣਾ ਚਾਹਣਾ ਹੈ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਆਂ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਆ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਹੈ ਕੀ ਇੱਕ ਦਿਨ ਬੰਦਾ ਚੋਲਾ ਪਾਲੇ ਅਮਰਿਤ ਛਕਲੇ ਉਹ ਪੰਥ ਪੰਜਾਂਦਾ ਹੈ ਕਿ 103 ਸਾਲ ਪਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀਵਲ ਦੇ ਗਲਬ ਚੋਰਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਕੱਢ ਲਈਏ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਭੰਦੇ ਹੈ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸਤ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਨਰੇ ਮੈਂ ਕੁਛ ਨਾ ਚਾਹਾਂ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਿੰਦ ਪਾਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦੇ ਸੀ ਦੁਬਈ ਰਹਿੰਦੇ ਦੁਬਈ ਇਹ ਦੁਬਈ ਕਰਦੇ ਕੀ ਹੁੰਦੇ ਸੀ ਦੇ ਪਤਵੰਤੇ ਹੁੰਦੇ ਸੀ ਹੈ ਹਾਂ ਐ ਜੇ ਹੁੰਦੇ ਸੀ ਬਾਈ ਵਰਗੇ ਹੈ ਪੁੱਛੋ ਪਾਠ ਕਰਦੇ ਨਾ ਪਾਠ ਕਰਦੇ ਨਾ ਜੀਣਾ ਪਾਉਂਦੇ ਇੱਕਦਮ ਹਵਾਈ ਜਾਨ ਤੋਂ ਬੰਦਾ ਉੱਤਰਦਾ ਬਾਲ ਵੀ ਕਹਿੰਦਾ ਮੈਂ ਰੱਖਣੇ ਆ ਅੰਮ੍ਰਿਤ ਛਕ ਲੈਂਦਾ ਚੋਲੇ ਵੀ ਪਾਲ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਉਹਨੂੰ ਖੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋਡ ਪਾਈ ਖੜਾ ਕਰ ਦਿੰਦੇ ਆ ਕਿਵੇਂ ਸੋਚੋ ਇੱਕ ਸਾਲ ਚ ਬੰਦਾ ਇੰਨਾ ਤੰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਕੋਤਕ 103 ਸਾਲ ਪੁਰਾਣੀ ਪਾਰਟੀ ਹੈ ਥੋਡੀ ਪਾਰਟੀ ਹੈ ਥੋੜੇ ਬਜ਼ੁਰਗਾਂ ਦੀ ਐ ਕੌਮ ਦੀ ਕਿੱਥੇ ਬੰਦੀ ਐ ਪੌਣ ਦੀ ਫੌਜ ਐ ਲੈ ਦੂਜੀ ਗੱਲ ਯਾਨੀ 1 ਸਾਲ ਚ ਜੇ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਅਗਵਾਈ ਕਿੱਥੇ ਕਰੂ ਜਿਹਨੇ 1 ਸਾਲ ਜੇ ਗਰਮੀ ਲੱਗੇ ਚੱਲੀ ਆਂਦੀ ਆਂਦੀ ਐ ਕੌਮ ਦੀ ਕਿੱਥੇ ਕੌਮ ਦੀ ਅਗਵਾਈ ਕੀਤੀ ਐ ਅਕਾਲੀ ਸ਼ਹਿਰ ਦੀ ਲੀਡਰਸ਼ਿਪ ਸਤਾਪ ਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਰ ਕੱਟੀ ਐ 16 ਸਾਲ ਐਨਐਸਏ ਇੰਨੇ ਸੇ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਦਿਓ ਜਾਂ ਮੇਰੇ ਘਰਾਂ ਲਈ ਵੀ ਛੁਡਾ ਲਓ ਕੋਈ ਨਹੀਂ ਕੀਤੇ ਇੱਥੇ ਜਲਦਾਰ ਬੈਠੇ ਹੁਣੇ ਜਿਨ੍ਹਾਂ ਨੇ ਵਾਦਨ ਸਾਹਿਬ ਦੇ ਨਾਲ ਜਿਨ੍ਹਾਂ ਤੇ ਐਨਐਸਏ ਲੱਗਿਆ ਹੋਣਾ ਉਹਨਾਂ ਨੇ ਘਰਵਾਲੀਆਂ ਨੇ ਇੱਕ ਦਿਨ ਧਰਨੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਦਿਓ ਅਸੀਂ ਜਿਕਾਰਾ ਛੱਡ ਕੇ ਅੰਦਰ ਜਾਂਦੇ ਸੀ ਤੇ ਬਾਅਦੂ ਸਾਹਮਣੇ ਕੋਈ ਹੈ ਜਿਨ੍ਹਾਂ ਨੇ ਜੇਲ ਕੱਟੀ ਸੀ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰਖੜੇ ਆ ਜਾਂ 10 ਸਾਲ ਰਖਣੇ ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੱਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜੋ ਕਿੰਦੇ ਕੱਲੀ ਦੇ ਲੂਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕ ਕੇ ਨਹੀਂ ਆਪਣੇ ਆਪ ਨੂੰ ਸੰਭਰਵ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚੋਣੇ ਆ ਕਿ ਗਵਾਈ ਬਲੇ ਸਾਡੀ ਕੌਮ ਦੀ ਕੋਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕ ਦਿਨ ਪੁਲਿਸ ਆ ਜੇ ਕਿੱਧਰ ਹੋ ਗਏ ਪਹਿਲੇ ਤਾਂ 2 ਸਾਲ ਤੋਂ 6 ਮਹੀਨੇ ਮੈਂ ਖਾਲਿਸਤਾਨ ਮੈਂ ਇਹ ਮੁੰਡੇ ਤਿਆਰ ਹੋ ਜੋ ਇਹ ਹੋ ਜੋ ਜਿਹੜੇ ਹਿੰਮਤ ਹੱਥ ਕਰੋ 1 ਮਿੰਟ ਨਹੀਂ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕੱਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਾ ਟਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਕਾਲ ਨਹੀਂ ਕਰੂਗਾ ਕੋ ਗੁਰੂ ਮਹਾਰਾਜ ਨਾਲ ਕੋਈ ਐਜਾ ਕੁਝ ਕਰਤਾ ਗੱਲ ਫਿਰ ਮੈਂ ਆਜ ਜਾਂ ਮੈਂ ਤੋਣਾ ਕਿ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕੀ ਆ ਹਿਸਾਬ ਦਾ ਚੱਲ ਰਿਆ ਸੀ ਨਾ ਕਾ ਉਹਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ ਸੁਪਰਡੈਂਟ ਡਿਬ੍ਰੋਗੜਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਜ਼ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋਲ ਜੇਲ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੂ ਹੋਰ ਕਿੰਨੇ ਐਨਐਸਏ ਦੇ ਉਹਦਾ ਕਲੈਕਸ਼ਨ ਲੜ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਇੰਬਟੂਰ ਜੇਲ ਸੀ 2 ਸਾਲ ਕਿਸੇ ਹੋਰ ਜੇਲ ਸੀ 4 ਸਾਲ ਕਿਸੇ ਹੋਰ ਜੇਲ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਇੰਬਟੂਰ ਦੀ ਰਾਮਨਾਡੂਨ ਕੋਇੰਬਟੂਰ ਸ਼ਹਿਰ ਉੱਥੇ ਜੇਲ ਰੱਖੇ ਗਏ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮੈਨੂੰ ਦਿੰਦੇ ਸੀ ਇੱਥੇ ਹਰ ਰੋਜ਼ ਪਰਿਵਾਰ ਬੰਦਾ 6 ਮਹੀਨਿਆਂ ਬਾਅਦ ਕਿ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਗਏ ਮਿਲ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਸਾਨੂੰ ਤਾਰਦੇ ਕਿ ਉਹਨਾਂ ਰਿਕਸ਼ਾ ਉੱਤੇ ਨਹੀਂ ਲੈ ਕੇ ਨਹੀਂ ਜਾਣਾ ਧਵਾਦੀ ਹੈ ਹੋ ਕੇ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਜੇਲ੍ਹ 'ਚ ਅਜੇ ਦੇਖਿਆ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਸੀ सू क अपने बाप ना तो अंग्रेजी चल कर कोई पंजाबी सू समझ नहीं आती ए सुनते होंगे असल है बादल साहब ए नहीं पता तीन साल बाद छे जाऊंगे या छे साल बाद छे जाऊंगे अच्छा दूजी गल मैं देख रहे हैं यह बंदी सिख पर आधे चौंती साल बीबी माता चौंती साल ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛਡਾਣਾ ਹੈ ਨਹੀਂ ਉਹ ਤਾਂ ਆਪਣੇ ਆਪ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਿਹਾ ਹੈ ਅਕਾਲੀ ਦਲ ਇਹਨਾਂ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਿਹਾ ਹੈ ਅਸੀਂ ਜਿੰਨੇ ਬੰਦੇ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀ ਆ ਰਹਿਣ ਅੰਦਰ ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਹੇ ਆਂ ਕੀ ਆਪਾਂ ਪਛਾਣੀਆਂ ਆਪਣੇ ਕਿਹੜੇ ਐ ਕਿਉਂਕਿ ਆਪਾਂ ਬਾਰ ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਕੁਛ ਤੋਣੇ ਆ ਆ ਤੁਸੀਂ ਦਾਦੂਵਾਲ ਆ ਮੰਡ ਆ ਭਾਈ ਮੋਹਕਮ ਸਿੰਘ ਉਹਨਾਂ ਦੀ ਸ਼ਕਲਾ ਦੇਖ ਲਓ ਉਤੋਂ ਦੀ ਗਾਤਰਾ ਚੋਲੇ ਪਾਏ ਐ ਐ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਂਮੁਲਕਾ ਦੇ ਪਰ ਹੈ ਕੌਣ ਏਜੰਸੀਆਂ ਦੀ ਆਈਪੀ ਦੇ ਬੰਦੇ ਹੁਣ ਕਿੱਥੇ ਐ ਉਦੋਂ ਅਕਾਲੀ ਦਲ ਦੇ ਕਲਾਬ ਸਰਕਾਰੋਂ ਗਦੇ ਹੁੰਦੇ ਸੀ ਕਿ ਅਕਾਲੀਅਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਂਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋ ਤੁਸੀਂ ਯਾਰ ਦੇਖੋ ਕਿੰਨਾ ਆਪਾਂ ਆਪਾਂ ਮੇ ਮੁੰਡੇ ਨੂੰ ਮਰੋਣਾ ਇੱਥੇ ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਐ ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਐ ਮੋਦੀ ਦੀ ਸਾਰੇ 400 ਕਹਿੰਦੇ ਸੀ 200 ਨਹੀਂ ਟਪਣੇ ਤੇ ਕਾਹੂ ਘਬਰਾੜ ਚ ਉਹਨੇ ਕੀ ਕਹਿਣ ਲੱਗ ਗਿਆ ਕਿ ਮੁਸਲਮਾਨ ਕੋੜੇ ਮੰਗਲ ਤੋਂ ਤਰ ਖੋਣਗੇ 70 ਸਾਲ ਤੱਕ ਹੋਈ ਨਹੀਂ ਤਾਂ ਹੁਣ ਕਿੱਦੋਂ ਖੋਲਣਗੇ ਉਹ 18% ਦਾ ਤੁਸੀਂ 70% ਹੈ ਉਹਨਾਂ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ ਇਕੱਠੇ ਕਰਾਓ ਹਿੰਦੂ ਭਾਈਚਾਰੇ ਨੂੰ ਡਰਾਓ ਤਾਂ ਵੋਟਾਂ ਪੈਣੀਆਂ ਉਹ ਲੋਕਾਂ ਦੀ ਰਾਜਨੀਤੀ ਕਰਦੇ ਐ ਅਸੀਂ ਆਪਣੇ ਸੂਬੇ ਦੀ ਕੌਮ ਤਗੜਾ ਕਰਨ ਵਾਸਤੇ ਕਰਦੇ ਐ ਅਸੀਂ ਅਸੀਂ ਲੜਾਈ ਲੜ ਰਹੇ ਆ ਕਿ ਪੰਜਾਬ ਨੂੰ ਬਚਾਈਏ ਕਿਉਂਕਿ ਆਪਣਾ ਘਰ ਹੈ ਆਪਣੇ ਘਰ ਵਿੱਚ ਆਪਾਂ ਕਦੋਂ ਇੱਥੋਂ ਜਾ ਨਹੀਂ ਸਕਦੇ ਜੇ ਇੱਥੇ ਨੁਕਸਾਨ ਹੋ ਗਿਆ ਇੱਥੇ ਤਬਾਹ ਆ ਗਿਆ ਇੱਥੇ ਜੀਐਨਐਸਰ ਆ ਗਏ ਜਿਹੜੇ ਅੱਗ ਲਾਉਂਦੇ ਆ ਆਪਣੇ ਬੱਚਿਆਂ ਦਾ ਕੀ ਹੋਊਗਾ ਤੁਹਾਡਾ ਕੀ ਹੋਊਗਾ ਆਪਾਂ ਦੇਖਿਓ 15 ਸਾਲ ਇਸ ਕਰਕੇ ਆਪਾਂ ਪਛਾਣ ਦੇ ਨਹੀਂ ਹੁਣੇ ਕੱਲ ਦੱਸਿਓ ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ ਤੇ ਉਮੀਦਵਾਰ ਭੇਜਦਾ ਇੱਥੇ ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ ਦੂਜੇ ਭਾਈ ਚਾਰੇ ਇਕੱਠੇ ਹੋ ਜਾਓ ਇੱਥੇ ਖਾਲਸਾਣ ਬਣ ਜਾਊਗਾ ਹਲੇ ਵੀ ਨਹੀਂ ਸਮਝਉਂ ਅਕਾਲੀ ਦਲ ਥੋੜੀ ਪਾਂ ਪਾਰਟੀ ਐ ਕੌਮ ਦੀ ਜੱਥੇਬੰਦੀ ਐ ਕੌਮ ਦੀ ਫੌਜ ਐ 103 ਸਾਲ ਪੁਰਾਣੀ ਪਾਰਟੀ ਐ ਥੋਡੇ ਵਾਸਤੇ ਲੜਾਈ ਲੜਦੀ ਹੈ ਕਿਸਾਨੀ ਦੀ ਲੜਾਈ ਲੜਦੀ ਹੈ ਗਰੀਬ ਦੀ ਲੜਾਈ ਲੜਦੀ ਹੈ ਅੱਜ ਕਿਸਾਨ ਥੋਡੇ ਟਿਊਬਲ ਕਨੈਕਸ਼ਨ ਹੈ ਬਾਦਲ ਸਾਹਿਬ ਨੇ ਦਿੱਤੇ ਹੈ ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਹੈ ਬਾਦਲ ਸਾਹਿਬ ਨੇ ਕਾਲੀ ਦਲੇ ਦਿੱਤੇ ਹੈ ਪੱਕੀਆਂ ਮੰਨੀਆਂ ਥੋਡੇ ਪਿੰਡਾਂ ਵਿੱਚ ਬਣਾਉਣਾ ਕਾਲੀ ਦਲੇ ਆ ਆ ਨਹਿਰਾਂ ਦੇ ਕਸਿਆ ਕੱਢਣਾ ਕਾਲੀ ਦਲੇ ਆ ਆ ਖਾੜੇ ਤੇ ਅੰਡਰਗਰਾਉਂਡ ਪਾਈ ਪਾਉਣ ਵਾਲਾ ਕਾਲੀ ਦਲੇ ਥੋਡੇ ਟਰੈਕਟਰਾਂ ਦੇ ਟੈਕਸ ਲੱਗਦਾ ਸੀ ਮਾਫ ਕਰਨ ਵਾਲਾ ਕਾਲੀ ਦਲੇ ਆ ਇਤੋਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋ ਸਕਦੀ ਹੈ ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ 200 ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਨੌਜਵਾਨਾਂ ਨੂੰ ਗੇਮ ਖੇਡਣ ਦੇ ਨਾਲ ਵਾਲਾ ਅਕਾਲੀ ਦਲ ਸੀ ورلڈ ਕੱਪ ਕਬੱਡੀ ਕਰੋ ਨਾਲ ਕਬੱਡੀ ਨੂੰ ਪਿੰਡਾਂ ਤੋਂ ਕਿੱਥੇ ਪਹਚਾਈ ਅਕਾਲੀ ਦਲ ਨੇ ਪਹਚਾਈ ਆ ਸਾਰਾ ਕੁਝ ਤੋਂ ਬੰਦ ਕਰਤਾ ਨਸਲਾਂ ਕਿਉਂਕਿ ਆਪਾਂ ਗੱਲਾਂ ਚਾਉਣ ਲੱਗੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹੀ ਸੋਖਾਦੀ ਆਓ ਜੀ ਇੱਕ ਇੱਕ ਸੈਕਾਪਟਰ ਨੂੰ ਪਾਦੀ ਆ ਝਾੜੂ ਵਾਲਿਆਂ ਨੇ ਕੰਮ ਚ ਲਈਦਾ ਕਿੱਕ ਮੌਕਾ ਝਾੜੂ ਚ ਚਲੋ ਇੱਕ ਇਹਨੂੰ ਦੇ ਦਿਓ 10 ਸਾਲ ਗ੍ਰਾਫ ਕਰ ਲੈ ਜਿੰਦੀ ਦੇ 10 ਸਾਲ 20 ਸਾਲ ਦਾ ਜਵਾਬ 30 ਸਾਲ ਦਾ ਹੋ ਗਿਆ ਦੂਜੇ ਸੂਬੇ ਅੱਗੇ ਵੱਧ ਕੇ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅੱਜ ਤੁਸੀਂ ਕਮਜ਼ੋਰ ਕਰਤਾ ਆਪ ਬੀਜੇਪੀ ਨੇ ਦੇਖਿਆ ਕਿ ਹੁਣ ਲਾਓ ਬਦਲੇ ਇਹਨਾਂ ਨਾਲ ਆ ਜਿਹੜੇ ਧਰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ ਕਰੋ ਹੁਣ ਠੀਕ ਇਹਨਾਂ ਨੂੰ ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਐ ਸਹੀ ਤਦ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਹੈ ਤਦ ਪਟਨਾ ਸਾਹਿਬ ਤੇ ਕਮੇਟੀ ਦੇ ਸਾਰੀ ਆਰਐਸਐਸ ਕਬਜ਼ਾ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਦੇ ਥੱਲੇ ਆ ਗਈ ਆਰਐਸਐਸ ਦੇ ਫਿਰ ਉਹ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਦਾ ਕਿਉਂ ਕੀ ਹੈ ਹਰਿਆਣਾ ਲੱਕ ਕਰ ਦਿੱਤਾ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ ਤੁਸੀਂ ਆਪਣੀ ਪਾਠੀ ਨੂੰ ਕਮਜ਼ੋਰ ਕਰਦਾ ਉਹ ਕਰ ਗਏ ਤੇ ਹੁਣ ਕਿਦੋਂ ਜਾਗੋਗੇ ਜਦੋਂ ਸੋਡੇ ਤੇ ਕਮਜ਼ੋਰ ਹੁਣ ਹੁਣ ਆਰਐਸਐਸ ਫੈਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ ਅਜੇ ਤਰ੍ਹਾਂ ਕਾਹਤਾਂ ਕਿ ਕੌਣ ਬਣੂਗਾ ਆਹ ਸਾਰਾ ਕੁਝ ਦੇਰ ਲੱਗੀ ਹੁਣ ਆਪਣੇ ਕਈ ਲੋਕ ਆਪਣੇ ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਭਰਾ ਹੁੰਦੇ ਦੋ ਜੋ ਗਨਮਿੰਨਾ ਪਿੱਛੇ ਓਮ ਵੀਡਰ ਆਪਣਾ ਚਲੇ ਜਾਂਦੇ ਦੁਕੇ ਪਾਸੇ ਦੋ ਦੋ ਘਣ ਮੇ ਨਾ ਪਿਚੇ ਐਜੀ ਹਾਲਾਤ ਬਣੀ ਪਈ ਆ ਉਹ ਤੁਸੀਂ ਇੱਕ ਗੱਲ ਦੱਸੋ 1 ਜੂਨ 47 ਦਾ ਲਿਖੀ ਹੋਇਆ ਦਰਬਾਰ ਸਾਹਿਬ ਦੇ ਟੈਂਕਾ ਤੋਫਾ ਨਾਲ ਕਾਂਗਰਸ ਨੇ ਹਮਲਾ ਕੀਤਾ ਪੂਰੇ ਦੇਸ਼ ਵਿੱਚ ਭਾਵੇਂ ਤਾਮਿਲਨਾਡੂ ਆ ਭਾਵੇਂ ਪਟਨਾ ਆ ਭਾਵੇਂ ਕਾਂਕੂੜਾ ਭਾਵੇਂ ਨਾਗਪੂਰਾ ਭਾਵੇਂ ਦਿੱਲੀ ਆ ਬੰਬਈ ਆ ਜਿੱਥੇ ਸਿੱਕ ਦਿਖਦਾ ਸੀ ਉਹਨੂੰ ਫੜ ਲੈਂਦੇ ਸੀ ਪੈਣਾ ਭਾਵੇਂ ਨੂੰ ਸਾਰ ਦਿੰਦੇ ਸੀ ਆ 40 ਸਾਲ ਹੋ ਗਏ ਕਿਸੇ ਨੇ ਇਨਸਾਫ ਨਹੀਂ ਦਿੱਤਾ ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾਂ 'ਚ ਮੈਂ ਕਿਥੇ ਕਾਂਗਰਸ ਦਾ ਪੂਰਾ ਐਮਐਲਏ ਬਣ ਰਿਹਾ ਮੈਂ ਕਾਂਗਰਸੀ ਆ ਜੀ ਮੈਂ ਕਾਂਗਰਸੀ ਆ ਹਰ ਰੰਗ ਦੀ ਪੰਜਾਬ ਬੜਾ ਸੜਕਾਂ ਤੇ ਆਪਾਂ ਹਾਰ ਲੈ ਕੇ ਖੜੇ ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆ ਕੌਮ ਬੜੀ ਬਾਦਰਾ ਹੈ ਆ ਮੈਂ ਆ ਮੇਰੇ ਕੋਲੇ ਮੇਰਾ ਆਈਟੀ ਵਾਲਾ ਬੰਦਾ ਦੱਸ ਰਿਹਾ ਸੀ 84 ਵਿੱਚ ਕਤਲੇਬ ਹੋਇਆ 85 ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਇੱਕ ਸਾਲ ਬਾਅਦ ਹੀ 34 ਸੀਟਾਂ ਕਾਂਗਰਸ ਜਿੱਤ ਕੇ ਨਹੀਂ 18 ਸੀਟਾ ਉਹ ਮਾਝੇ ਜਿੱਤ ਕੇ ਆਈ ਸੀ ਦੇਖੋ ਇੱਕ ਸਾਲ ਵੀ ਨਹੀਂ ਆਪਾਂ ਟੱਪਨ ਦਿੱਤਾ ਮਗਰ ਮਗਰ ਤੇ ਹੁਣ ਆਪਣੀ ਪਾਰਟੀ ਵਾਸਤੇ ਤਾਂ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ ਜਿਹੜਾ ਆਉਂਦਾ ਹੈ ਨਿਸ਼ਾਨਾ ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਅਕਾਲੀ ਦਲ ਹੈ ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਕਾਲੀ ਦਲ ਨੂੰ ਖਤਮ ਕਰ ਦਿਓ ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਲੱਗੇ ਐ ਬਿਰਸਾ ਸਿੰਘ ਮਲਾਕ ਮਲਾ ਛੋਟਾ ਹੁੰਦਾ ਸੀ ਉਮਰ ਛਕਿਆ ਸੀ 13 ਸਾਲ ਦਾ 13 ਸਾਲ ਦਾ ਸੀ इन कहने कि पंथक है नहीं जो साल पहले यही नहीं पता वोटा ना मिलने कि वापस दुबई चले जाए वह पंथकू ज्यादा समझे इन्होंने कोई पंथक नहीं समझे पंथ थोड़ा है कौम थोड़ी है आप फौज थोड़ी है पछाणो याद रखो गल आओ क्योंकि जे अपनी फौज ही खत्म कर दीती फिर बहुत औखा होगा ਵੇਖੋ ਆਪਣੀ ਤਾਕਤ ਆਪਣੀ ਤਾਕਤ ਹੀ ਹੈ ਵਿਰਸਾ ਸਿੰਘ ਬਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਆਂ ਮਾਝੇ ਵਾਲਿਓ ਮੈਂ ਤੁਹਾਨੂੰ ਅੱਜ ਦੱਸਦਾ ਮਾਲਵੇ ਦੀ ਸਾਰੀਆਂ ਸੀਟਾਂ ਪੱਜਤਰਿਆਂ ਮੈਂ ਤਾਂ ਹੁਣ ਯਾਤਰਾ ਕਰਕੇ ਆਏ ਅਸੀਂ ਅੜਗੈਂ ਮਾਲਵੇ ਦੀ ਇੱਕ ਵੀ ਸੀਟ ਅਕਾਲੀ ਦਲ ਨਹੀਂ ਹਾਰਿਆ ਸਾਰੇ ਜਿੱਤਰਿਆਂ ਹੁਣ ਸਭ ਤੋਂ ਪ੍ਰਤਿਕ ਸੀਟ ਮੰਨੀ ਜਾਂਦੀ ਆਂ ਖਡੂਰ ਸਾਹਿਬ ਹੁਣ ਜੇ ਮਾਲਵੇ ਨੂੰ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਝੇ ਦੇ ਸ਼ੇਰ ਕਰਨੇ ਉਹ ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ ਤੁਸੀਂ ਭਜਾਉਣੇ ਆ ਢਾੜੂ ਵਾਲੇ ਨੂੰ ਤੁਸੀਂ ਪੜਾ ਭਜਾਉਣੇ ਆ ਏਜੰਟਾਂ ਨੂੰ ਤੁਸੀਂ ਭਜਾਉਣੇ ਆ ਦੂਜਿਆਂ ਨੂੰ ਦੇਖਦੇ ਆ ਦੇਖਣਾ ਚਾਹਣਾ ਕਿੰਨੇ ਜਜ਼ਬਾਤ ਦਾ ਕੀ ਆਪਾਂ ਖੜਦੇ ਆ ਆਪਣੇ ਨਾ ਪਾਰਟੀ ਨਾਲ ਆਈ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਦਾ ਸੀ ਤੁਸੀਂ ਜਰੂਰ ਜਾ ਕੇ ਸੋਚਿਓ ਜਿਹੜਾ ਗੱਲ ਕਰੇ ਉਹਨਾਂ ਨੂੰ ਆ ਸਵਾਲ ਜਰੂਰ ਪੁੱਛਿਓ ਕਿ ਆ ਸਵਾਲਾਂ ਦੇ ਜਵਾਬ ਦੇ ਦਿਓ ਤੇ ਤੁਹਾਨੂੰ ਆਪਣੇ ਆਪ ਵੀ ਤੁਹਾਡੇ ਦਿਮਾਗ ਵਿੱਚ ਅਸਲੀ ਜਿਹੜਾ ਪਿਕਚਰ ਆ ਜੂਗੀ ਕਿ ਥੋੜੀ 파ਰਟੀ ਥੋੜੀ ਜੱਥੇਬੰਦੀ ਲੜਨ ਮੰਨ ਵਾਲੀ ਜੱਥੇਬੰਦੀ ਕੱਲੀ ਇੱਕ ਜੱਥੇਬੰਦੀ ਆ ਜਿਹਨੂੰ ਸ਼ਹੀਦਾਂ ਦੀ ਜੱਥੇਬੰਦੀ ਆ ਜਾਂਦਾ ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ ਨਾ ਅਸੀਂ ਭੱਜੀਏ ਨਾ ਲੁਕੀਏ ਅਸੀਂ ਲੜਦੇ ਆਂ ਤੇ ਛਾਤੀ ਤਾਣ ਕੇ ਲੜਦੇ ਆਂ ਅੱਖੇ ਓਕੇ ਲੜਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸ੍ਰੀ ਅੰਮ੍ਰਿਤਸਰ ਅਕਾਲੀ ਦਾ